ਔਰ ਇਹ ਮੇਰੀ ਇਹ ਸਾਰੀ ਇਸ YouTube ਦੀ ਮਹੀਨੇ ਦੀ ਕਮਾਈ ਔਰ ਇਸ ਵੀਡੀਓ ਦੀ ਕਮਾਈ ਇਹਨਾਂ ਭੈਣ ਭਰਾਵਾਂ ਨੂੰ ਦਿੱਤੀ ਜਾਵੇਗੀ। ਹੜ੍ਹ ਦੀ ਮਾਰ ਵਿੱਚ ਆਏ ਆ। ਕਹਿੰਦੇ ਨਹੀਂ ਹੁੰਦੇ ਕਿ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਡੁੱਬਦੇ ਨੂੰ ਤਿਣਕੇ ਦਾ ਹੀ ਸਹਾਰਾ ਬਹੁਤ ਹੁੰਦਾ। ਕਦੀ ਵੀ ਕਿਸੇ ਇਨਸਾਨ ਨੇ ਸੋਚਿਆ ਨਹੀਂ ਹੁੰਦਾ ਕਿ ਆਉਣ ਵਾਲਾ ਟਾਈਮ ਜਿਹੜਾ ਉਹ ਮੇਰੇ ਉੱਤੇ ਇੱਦਾਂ ਦਾ ਆਵੇਗਾ। ਔਰ ਹਜੇ ਆਪਣੀ ਜਿਹੜੀ ਇਹ ਲੜਾਈ ਆ, ਹਜੇ ਬਹੁਤ ਲੰਬੀ ਲੜਾਈ ਆ, ਇਹ ਇਕੱਲੇ ਪਾਣੀ ਤੱਕ ਸੀਮਤ ਨਹੀਂ। ਇਨਸਾਨ ਇਹ ਕੁਦਰਤ ਦੇ ਬਣਾਏ ਨਿਯਮਾਂ ਨਾਲ ਰਾਜਨੀਤੀ ਖੇਡਦਾ, ਉਦੋਂ ਫਿਰ ਬਾਅਦ ਵਿੱਚ ਇੱਦਾਂ ਦੇ ਹੀ ਰਿਜ਼ਲਟ ਆਉਂਦੇ ਆ। ਕਿਉਂਕਿ ਜਦੋਂ ਪਾਣੀ ਸੁੱਕ ਗਿਆ ਫਿਰ ਜ਼ਮੀਨ ਨੂੰ ਪੱਧਰਾ ਕਰਨਾ ਪੈਣਾ, ਉਹਦੇ ਲਈ ਵੀ ਡੀਜ਼ਲ ਦੀ ਲੋੜ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਆ। ਲਹਿੰਦੇ ਪੰਜਾਬ ਅਤੇ ਚੜ੍ਹਦੇ ਪੰਜਾਬ ਨੇ ਸਦਾ ਹੀ ਜਿਹੜੀਆਂ ਇੱਥੇ ਮੁਸੀਬਤਾਂ ਆਈਆਂ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Kinda Dhesi. ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਤੇ ਬਾਕੀ ਆਪਾਂ ਅੱਜ ਗੱਲ ਕਰਦੇ ਹਾਂ ਜੋ ਕਿ ਤੁਸੀਂ ਸਾਰੇ ਜਾਣਦੇ ਆ ਕਿ ਪੰਜਾਬ ਦੇ ਜੋ ਵੀ ਹਾਲਾਤ ਆ, ਪਿਛਲੇ ਕੁਝ ਕੁ ਦਿਨਾਂ ਤੋਂ ਬਾਰਿਸ਼ ਹੋ ਰਹੀ ਆ ਅਤੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਪਾਣੀ ਬੇਸ਼ੁਮਾਰ ਵੀ ਤੁਸੀਂ ਦੇਖਦੇ ਆ, ਕਿੰਨੇ ਲੋਕ ਤੰਗ ਨੇ, ਕੀ ਕੀ ਹੋ ਰਿਹਾ ਤੁਸੀਂ ਸਾਰੇ ਜਾਣਦੇ ਆ ਕਿ ਜੇ ਇਸ ਵੇਲੇ ਬਹੁਤ ਹੀ ਜਾਣੀ ਕਿ ਸਥਿਤੀ ਜਿਹੜੀ ਆ ਬਹੁਤ ਔਖੀ ਹੋਈ ਆ ਕਿ ਲੋਕ ਆਪਣੀਆਂ ਘਰਾਂ ਦੀਆਂ ਛੱਤਾਂ ਉੱਤੇ ਬੈਠੇ ਆ, ਘਰਾਂ ਵਿੱਚ ਪਾਣੀ ਭਰਿਆ ਆ, 8-8, 10-10 ਫੁੱਟ ਪਾਣੀ ਹੋਇਆ ਆ। ਅਤੇ ਸਮਾਨ ਜੋ ਕਿ ਤੁਹਾਨੂੰ ਪਤਾ ਹੀ ਆ, ਜਦੋਂ 7-8 ਫੁੱਟ ਪਾਣੀ ਘਰਾਂ ਵਿੱਚ ਵੜ ਜਾਏ ਤਾਂ ਸਮਾਨ ਉੱਥੇ ਕੀ ਬਚਣਾ ਕਰੇ। ਅਤੇ ਬੜੀ ਮੰਦਭਾਗੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਖਬਰ ਆ, ਬਹੁਤ ਮਾੜੇ ਹਾਲਾਤ ਆ। ਅਤੇ ਪਹਿਲਾਂ ਤੋਂ ਵੀ ਪੰਜਾਬ ਨਾਲ ਇਹ ਕੁਛ ਹੁੰਦਾ ਆਇਆ ਅਤੇ ਸਰਕਾਰਾਂ ਜੋ ਵੀ ਹੈ ਤੁਹਾਨੂੰ ਪਤਾ ਆ, ਉਹਨਾਂ ਨੂੰ ਕੋਈ ਮਤਲਬ ਨਹੀਂ। ਆਪਣੇ ਲੋਕਲ ਚੈਨਲ ਜਿਹੜੇ ਆਪਣੇ ਭਰਾ ਆ, ਉਹ ਵਿਚਾਰੇ ਜਾ ਜਾ ਕੇ ਉੱਥੇ ਲੋਕਾਂ ਦੀ ਖਬਰਸਾਰ ਲੈਂਦੇ ਆ। ਪਾਣੀ ਵਿੱਚ ਜਾ ਕੇ ਖੁਦ ਮੈਂ ਵੀ ਦੇਖਦਾ ਮੱਕੜ ਸਾਹਿਬ, ਥਲੀ ਸਾਹਿਬ, ਹੋਰ ਮੇਰੇ ਜਿੰਨੇ ਵੀ ਆਹ ਸੋਸ਼ਲ ਮੀਡੀਆ ਦੇ ਨਾਲ ਸੰਬੰਧਿਤ ਭੈਣ ਭਰਾ ਆ, ਉਹ ਸਾਰੇ ਹੀ ਉੱਥੇ ਜਾ ਕੇ ਲੋਕਾਂ ਦੀ ਹਾਲਤ ਪੁੱਛਦੇ ਆ। ਗੌਰਮੈਂਟ ਦੇ ਕੰਨਾਂ ਉੱਪਰ ਕੋਈ ਜੂੰ ਨਹੀਂ ਸਰਕਦੀ ਕਿ ਇਹ ਇਸ ਸਥਿਤੀ ਵਿੱਚ, ਮਾੜੀ ਸਥਿਤੀ ਵਿੱਚ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਵੱਧ ਤੋਂ ਵੱਧ ਹੈਲਪ ਕਰਨੀ ਚਾਹੀਦੀ ਹੈ। ਔਰ ਮੈਂ ਬਹੁਤ ਧੰਨਵਾਦ ਕਰਦਾ ਆਪਣੇ ਭਰਾਵਾਂ ਦਾ, ਸੋਸ਼ਲ ਮੀਡੀਆ ਵਾਲਿਆਂ ਦਾ ਔਰ ਕਲਾਕਾਰਾਂ ਦਾ ਕਿ ਜਿਹਨੀ ਸਹਾਇਤਾ ਦਿੱਤੀ ਹੈ, ਡੁੱਬਦੇ ਦੀ ਬਾਂਹ ਫੜੀ ਹੈ, ਕਿ ਨਹੀਂ? ਕਹਿੰਦੇ ਨਹੀਂ ਹੁੰਦੇ ਕਿ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਡੁੱਬਦੇ ਨੂੰ ਤਿਣਕੇ ਦਾ ਹੀ ਸਹਾਰਾ ਬਹੁਤ ਹੁੰਦਾ। ਸੋ ਇਸ ਕਰਕੇ ਆਪਾਂ ਜਿੰਨੇ ਵੀ ਭੈਣ ਭਰਾ ਆ, ਜੋ ਕੁਝ ਵੀ ਕਰ ਸਕਦੇ ਹਾਂ, ਵੱਧ ਚੜ੍ਹ ਕੇ ਉਹਨਾਂ ਭਰਾਵਾਂ ਦੀ ਜੋ ਪਾਣੀ ਵਿੱਚ ਫਸੇ ਹੋਏ ਆ, ਉਹਨਾਂ ਦੀ ਮਦਦ ਕਰੀਏ, ਉਹਨਾਂ ਨੂੰ ਰੋਟੀ ਪਾਣੀ। ਪਸ਼ੂ ਪਾਲ ਦਾ ਬੜਾ ਔਖਾ ਹੋਇਆ, ਤੁਸੀਂ ਦੇਖਦੇ ਆ ਕਿ ਲੋਕਾਂ ਦੀ ਕਿੰਨੇ ਕਿੰਨੇ ਪਸ਼ੂ ਜੋ ਪਾਣੀ ਵਿੱਚ ਰੁੜ ਗਏ ਅਤੇ ਲੋਕ ਘਰੋਂ ਬੇਘਰ ਹੋਏ ਆ ਅਤੇ ਹਾਲਾਤ ਬਹੁਤ ਮਾੜੇ ਆ। ਅਤੇ ਲੋਕ ਘਰੋਂ ਬੇਘਰ ਹੋਏ ਆ, ਪਸ਼ੂ ਪਾਲ ਡੁੱਬ ਗਏ ਅਤੇ ਕੁਛ ਵੀ ਕੋਲ ਨਹੀਂ। ਕਦੀ ਵੀ ਕਿਸੇ ਇਨਸਾਨ ਨੇ ਸੋਚਿਆ ਨਹੀਂ ਹੁੰਦਾ ਕਿ ਆਉਣ ਵਾਲਾ ਟਾਈਮ ਜਿਹੜਾ ਉਹ ਮੇਰੇ ਉੱਤੇ ਇੱਦਾਂ ਦਾ ਆਵੇਗਾ। ਅਤੇ ਇਸ ਕਰਕੇ ਵੱਧ ਤੋਂ ਵੱਧ ਜਿੰਨੇ ਵੀ ਆਪਾਂ ਭੈਣ ਭਰਾ ਆ, NRI ਭਰਾ, ਆਪਣੇ ਬਾਹਰਲੇ NRI ਭਰਾ, ਜੋ ਵੀ ਸਹਾਇਤਾ ਕਰ ਸਕਦੇ ਆ ਅਤੇ ਵੱਧ ਚੜ੍ਹ ਕੇ ਕਰੋ। ਅਤੇ ਬਹੁਤ ਥਾਵਾਂ 'ਤੇ ਚਲੋ ਆਪਣੇ ਪੰਜਾਬ ਵਿੱਚ ਦੇ ਬੰਦਿਆਂ ਦੀ ਬੜੀ ਸ਼ਾਬਾਸ਼ ਵਾਲੀ ਗੱਲ ਆ ਕਿ ਇਹ ਮਦਦ ਕਰਨ ਤੋਂ ਪਿੱਛੇ ਨਹੀਂ ਹਟਦੇ ਅਤੇ ਜਿੰਨਾ ਜਿੰਨਾ ਜੋਗਾ ਵੀ ਸਾਰਿਆਂ ਤੋਂ ਸਰਦਾ ਉਹ ਕਰਦੇ ਆ, ਹੈਲਪ ਕਰ ਰਹੇ ਆ, ਪਹੁੰਚ ਰਹੇ ਆ। ਔਰ ਕਈ ਅਜੇ ਐਸੀਆਂ ਜਗ੍ਹਾ ਵੀ ਹੈਗੀਆਂ ਜਿੱਥੇ ਹਜੇ ਕੋਈ ਆਦਮੀ ਉਹਨਾਂ ਆਦਮੀਆਂ ਤੱਕ ਨਹੀਂ ਪਹੁੰਚ ਸਕੇ ਜਿਨ੍ਹਾਂ ਨੂੰ ਇਸ ਚੀਜ਼ ਦੀ ਜ਼ਰੂਰਤ ਆ, ਅਤੇ ਕੁਝ ਪਹੁੰਚੇ ਵੀ ਆ। ਸੋ ਅੱਜ ਮੇਰਾ ਇਹ ਵੀਡੀਓ ਪਾਉਣ ਦਾ ਅਤੇ ਤੁਹਾਡੇ ਨਾਲ ਗੱਲਬਾਤ ਕਰਨ ਦਾ ਇੱਕ ਇਹ ਵੀ ਸਵਾਲ ਆ ਕਿ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦੇ ਨਾਲ ਖੜ੍ਹੀਏ। ਔਰ ਹਜੇ ਆਪਣੀ ਜਿਹੜੀ ਇਹ ਲੜਾਈ ਆ, ਹਜੇ ਬਹੁਤ ਲੰਬੀ ਲੜਾਈ ਆ, ਇਹ ਇਕੱਲੇ ਪਾਣੀ ਤੱਕ ਸੀਮਤ ਨਹੀਂ। ਹਜੇ ਇਸ ਤੋਂ ਬਾਅਦ ਵੀ ਬਹੁਤ ਵੱਡੀਆਂ ਵੱਡੀਆਂ ਪ੍ਰੋਬਲਮ ਦਾ ਆਪਾਂ ਨੂੰ ਸਾਹਮਣਾ ਕਰਨਾ ਪੈਣਾ, ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਣਾ। ਉਹਨਾਂ ਦੇ ਵੀ ਲਈ ਆਪਾਂ ਨੂੰ ਤਿਆਰ ਹੋ ਕੇ ਰਹਿਣਾ ਪੈਣਾ। ਇਸ ਲਈ ਅਸੀਂ ਅੱਜ ਆਪਣੇ ਚੈਨਲ ਰਾਹੀਂ ਤੁਹਾਨੂੰ ਇਹ ਦੱਸਦੇ ਹਾਂ ਕਿ ਵੱਧ ਤੋਂ ਵੱਧ ਜੁੜੋ ਇਹਨਾਂ ਭਰਾਵਾਂ ਦੇ ਨਾਲ ਅਤੇ ਇਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰੀਏ। ਅਸੀਂ ਆਪਣੇ ਚੈਨਲ 'ਤੇ ਆਪਣਾ ਨੰਬਰ ਦੇਵਾਂਗੇ, ਜੋ ਵੀ ਸਾਡੇ ਭੈਣ ਭਰਾ ਹੈਲਪ ਕਰਨੀ ਚਾਹੁੰਦੇ ਆ, ਉਹ ਇਸ ਨੰਬਰ 'ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਆ, ਗੱਲਬਾਤ ਕਰ ਸਕਦੇ ਆ। ਔਰ ਹਜੇ ਆਪਾਂ ਕਾਹਲ ਨਾ ਕਰੀਏ, ਥੋੜ੍ਹਾ ਜਿਹਾ ਟਾਈਮ ਰੁਕੀਏ, ਕਿਉਂਕਿ ਹਜੇ ਬਹੁਤ ਸੇਵਾ ਯਾਨੀ ਕਿ ਹੱਦੋਂ ਵੱਧ ਲੋਕਾਂ ਨੇ ਕੀਤੀ ਹੈ ਅਤੇ ਮੇਰੇ ਹਿਸਾਬ ਨਾਲ ਹਜੇ ਲੋੜ ਨਹੀਂ, ਥੋੜ੍ਹਾ ਜਿਹਾ ਟਾਈਮ ਰੁਕੀਏ, ਹਜੇ ਇਹ ਤੋਂ ਬਾਅਦ ਹੋਰ ਲੋੜ ਪੈਣੀ ਹੈ, ਉਦੋਂ ਆਪਾਂ ਰਲ ਮਿਲ ਕੇ ਇਸੇ ਤਰ੍ਹਾਂ ਸੇਵਾ ਕਰੀਏ। ਕਿਉਂਕਿ ਜਦੋਂ ਪਾਣੀ ਸੁੱਕ ਗਿਆ, ਫਿਰ ਜ਼ਮੀਨ ਨੂੰ ਪੱਧਰਾ ਕਰਨਾ ਪੈਣਾ, ਉਹਦੇ ਲਈ ਵੀ ਡੀਜ਼ਲ ਦੀ ਲੋੜ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਆ ਕਿ ਜਿਹੜੀਆਂ ਆਪਾਂ ਨੂੰ ਕਰਨੀਆਂ ਪੈਣੀਆਂ ਆ। ਇਸ ਲਈ ਮੇਰਾ ਭਰਾ ਕਿ ਅਸੀਂ ਤੁਹਾਨੂੰ ਇਸ ਸਕਰੀਨ ਦੇ ਉੱਤੇ ਇੱਕ ਨੰਬਰ ਦੇਵਾਂਗੇ ਅਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਪਣੇ ਲਾਗਲੇ ਛਾਗੇ ਜੋ ਵੀ ਪਿੰਡ ਆ, ਜੋ ਭੈਣ ਭਾਈ ਆ ਮੁਸੀਬਤ ਵਿੱਚ ਆ, ਅਤੇ ਉਹਨਾਂ ਦਾ ਸਾਨੂੰ ਦੱਸ ਸਕਦੇ ਹੋ, ਤਾਂ ਕਿ ਸਾਡੀ ਜੋ ਵੀ ਟੀਮ ਆ ਉਹਨਾਂ ਦਾ ਨਾਲ ਜਾ ਕੇ ਰਾਬਤਾ ਕਰ ਸਕੇ, ਉਹਨਾਂ ਨਾਲ ਗੱਲਬਾਤ ਕਰ ਸਕੇ, ਉਹਨਾਂ ਦੀ ਦੁੱਖ ਤਕਲੀਫ ਸੁਣ ਸਕੇ ਔਰ ਉਹਨਾਂ ਭੈਣ ਭਰਾਵਾਂ ਦਾ ਜੋ ਵੀ ਆ ਉਹਨਾਂ ਨਾਲ ਖੜ੍ਹ ਸਕੀਏ। ਇਸ ਕਰਕੇ ਮੈਂ ਸਾਰੇ ਆਪਣੇ NRI ਭਰਾਵਾਂ ਨੂੰ ਔਰ ਜੋ ਵੀ ਮੇਰੇ ਯਾਰ ਮਿੱਤਰ ਆ ਮੇਰੀ ਇਸ ਵੀਡੀਓ ਨੂੰ ਸੁਣਦੇ ਆ, ਅਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਔਰ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਆਪਾਂ ਇਹਨਾਂ ਭੈਣ ਭਰਾਵਾਂ ਨਾਲ ਖੜ੍ਹ ਸਕੀਏ ਅਤੇ ਆਉਣ ਵਾਲੇ ਸਮੇਂ 'ਚ ਕੁਝ ਕੁ ਦਿਨਾਂ ਵਿੱਚ ਇਹਨਾਂ ਦੇ ਨਾਲ ਜੋ ਵੀ ਇਹ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ ਇਹਨਾਂ ਨੂੰ ਦੇ ਸਕੀਏ। ਔਰ ਬਾਕੀ ਤੁਹਾਨੂੰ ਪਤਾ ਹੀ ਹੈ ਜੀ ਕਿ ਨਹੀਂ, ਸਰਕਾਰਾਂ ਤੋਂ ਆਪਾਂ ਕੋਈ ਆਸ ਨਹੀਂ ਰੱਖ ਸਕਦੇ, ਹੈ ਨਾ। ਚਲੋ, ਅਤੇ ਇਸ ਕਰਕੇ ਜੋ ਵੀ ਕਰਨਾ ਇਹ ਆਪਾਂ ਨੂੰ ਹੀ ਕਰਨਾ ਪੈਣਾ ਆਪਣੇ ਭੈਣ ਭਰਾਵਾਂ ਦੇ ਲਈ। ਇਸ ਕਰਕੇ ਮੇਰਾ ਭਰਾ ਵੱਧ ਤੋਂ ਵੱਧ ਇਸ ਵੀਡੀਓ ਨਾਲ ਜੁੜੋ, ਸ਼ੇਅਰ ਕਰੋ ਐਂਡ ਦੇਖੋ ਜੋ ਵੀ ਤੁਹਾਡੇ ਲਾਗੇ ਗੁਜ਼ਰਦਾ ਬੀਤਦਾ ਉਹ ਸਾਨੂੰ ਕਮੈਂਟਾਂ ਵਿੱਚ ਦੱਸੋ ਤਾਂ ਕਿ ਸਾਡੀ ਟੀਮ ਉਹਨਾਂ ਦੇ ਨਾਲ ਕੰਟੈਕਟ ਕਰ ਸਕੇ ਔਰ ਉਹਨਾਂ ਦੇ ਹਾਲਾਤਾਂ ਨੂੰ ਵੀਡੀਓ ਰਾਹੀਂ ਤੁਹਾਡੇ ਅੱਗੇ ਪੇਸ਼ ਕਰ ਸਕੇ ਤਾਂ ਕਿ ਉਹਨਾਂ ਬਾਰੇ ਵੀ ਪਤਾ ਲੱਗ ਸਕੇ। ਕੁਦਰਤ ਦੀ ਮਾਰ ਆ ਇਹ, ਆਪਾਂ ਇਹਨੂੰ ਹੁਣ ਕੀ ਕਹਿ ਸਕਦੇ ਹਾਂ, ਹੈ ਨਾ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਜਦੋਂ ਇਨਸਾਨ ਇਹ ਕੁਦਰਤ ਦੇ ਬਣਾਏ ਨਿਯਮਾਂ ਨਾਲ ਰਾਜਨੀਤੀ ਖੇਡਦਾ, ਉਦੋਂ ਫਿਰ ਬਾਅਦ ਵਿੱਚ ਇੱਦਾਂ ਦੇ ਹੀ ਰਿਜ਼ਲਟ ਆਉਂਦੇ ਆ ਜੋ ਕਿ ਸਰਕਾਰਾਂ ਖੇਡ ਰਹੀਆਂ। ਬੰਦਾ ਬੰਦੇ ਨੂੰ ਮਾਰ ਸਕਦਾ, ਪਰ ਰੱਬ ਕਦੇ ਵੀ ਬੰਦੇ ਨੂੰ ਨਹੀਂ ਮਾਰਦਾ। ਅਤੇ ਇਸ ਕਰਕੇ ਜੀ ਆਪਣਾ ਖਿਆਲ ਰੱਖੋ, ਆਪਣੇ ਆਲੇ ਦੁਆਲੇ ਦਾ ਖਿਆਲ ਰੱਖੋ ਅਤੇ ਵੱਧ ਤੋਂ ਵੱਧ ਆਪਣੇ ਭੈਣ ਭਾਈਆਂ ਦੀ ਹੈਲਪ ਕਰੋ। ਅਤੇ ਅਸੀਂ ਆਪਣਾ ਇੱਕ ਨੰਬਰ ਸਕਰੀਨ 'ਤੇ ਦੇਵਾਂਗੇ ਕਿ ਤੁਸੀਂ ਉਸ ਨੰਬਰ ਦੇ ਨਾਲ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਜੋ ਵੀ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਕਰ ਸਕਦੇ ਹੋ, ਤੁਸੀਂ ਸੇਵਾ ਆਪ ਵੀ ਕਰ ਸਕਦੇ ਹੋ। ਅਸੀਂ ਤੁਹਾਨੂੰ ਉਹਨਾਂ ਲੋੜਵੰਦ ਬੰਦਿਆਂ ਦਾ ਪਤਾ ਕਰਕੇ ਦੇਵਾਂਗੇ ਕਿ ਜਿਨ੍ਹਾਂ ਨੂੰ ਇਸ ਚੀਜ਼ ਦੀ ਵਾਕਿਆ ਹੀ ਲੋੜ ਆ। ਲੋੜ ਤਾਂ ਸਾਰਿਆਂ ਨੂੰ ਆ, ਪਰ ਮੇਰੇ ਕਹਿਣ ਦਾ ਮਤਲਬ ਆ ਕਿ ਹਰ ਬੰਦੇ ਦੀ ਲੋੜ ਪੂਰੀ ਹੋਵੇ। ਇਸ ਕਰਕੇ ਤੁਸੀਂ ਜੋ ਵੀ ਮੇਰੇ ਭਰਾ ਭੈਣਾਂ ਨੇ ਜੋ ਵੀ ਸਹਿਯੋਗ ਕਰਨਾ, ਅਸੀਂ ਤੁਹਾਨੂੰ ਦੱਸਾਂਗੇ। ਸਾਡੀ ਟੀਮ ਉਹਨਾਂ ਬੰਦਿਆਂ ਨੂੰ ਜਾ ਕੇ ਮਿਲੂਗੀ ਔਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਫੋਨ 'ਤੇ ਕੰਟੈਕਟ ਕਰਕੇ ਦੱਸਾਂਗੇ ਵੀ ਇੱਥੇ ਇੱਥੇ ਇਸ ਇਸ ਬੰਦੇ ਨੂੰ ਇਸ ਇਸ ਚੀਜ਼ ਦੀ ਲੋੜ ਆ। ਤੁਸੀਂ ਉਹ ਸੇਵਾ ਆਪਣੇ ਆਪ ਵੀ ਕਰ ਸਕਦੇ ਹੋ ਸਿੱਧੀ ਔਰ ਸਾਡੇ ਰਾਹੀਂ ਵੀ ਕਰ ਸਕਦੇ ਹੋ, ਉਹ ਜੋ ਵੀ ਜਿੱਦਾਂ ਵੀ ਇਹ ਤੁਹਾਨੂੰ ਸਹੀ ਲੱਗਦਾ। ਕਿ ਮਸਲਾ ਸਿਰਫ ਇੱਕ ਦੂਜੇ ਦੇ ਨਾਲ ਖੜ੍ਹਨ ਦਾ, ਹੋਰ ਕੁਛ ਨਹੀਂ। ਜਿੱਦਾਂ ਵੀ ਕੋਈ ਕਰ ਸਕਦੇ ਹਾਂ, ਵੱਧ ਤੋਂ ਵੱਧ ਆਪਾਂ ਸੇਵਾ ਕਰੀਏ ਇਹਨਾਂ ਭੈਣ ਭਰਾਵਾਂ ਦੀ। ਪੰਜਾਬ ਦੇ ਲਈ ਕਿਸੇ ਬਾਹਰਲੇ ਬੰਦੇ ਨੇ ਨਹੀਂ ਖੜ੍ਹਨਾ, ਪੰਜਾਬ ਦੇ ਬੰਦਿਆਂ ਨੇ ਹੀ ਖੜ੍ਹਨਾ। ਜਦ ਵੀ ਖੜ੍ਹਨਾ, ਪੰਜਾਬ ਦੇ ਬੰਦਿਆਂ ਨੇ ਹੀ ਖੜ੍ਹਨਾ। ਪੰਜਾਬ ਦੇ ਬੰਦੇ ਦੇ ਹੋਰ ਸਟੇਟਾਂ ਲਈ ਖੜ੍ਹ ਜਾਂਦੇ ਆ, ਪਰ ਪੰਜਾਬ ਲਈ ਕਿਸੇ ਨੇ ਨਹੀਂ ਖੜ੍ਹਨਾ, ਨਾ ਕਿਸੇ ਮੰਤਰੀ ਨੇ, ਨਾ ਕਿਸੇ ਸੰਤਰੀ ਨੇ। ਇਹ ਆਪਾਂ ਭੈਣ ਭਰਾਵਾਂ ਨੂੰ ਖੜ੍ਹਨਾ ਪੈਣਾ। ਇਸ ਕਰਕੇ ਮੈਂ ਸਾਰੇ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਪਲੀਜ਼ ਸਾਡੇ ਨਾਲ ਸਹਿਯੋਗ ਕਰੋ, ਵੱਧ ਤੋਂ ਵੱਧ ਪਤਾ ਕਰੋ ਕਿ ਕਿੱਥੇ ਕਿੱਥੇ ਕਿਸੇ ਬੰਦੇ ਨੂੰ ਕਿਸ ਚੀਜ਼ ਦੀ ਲੋੜ ਆ ਔਰ ਉਸ ਬੰਦੇ ਦੀ ਸਹਾਇਤਾ ਕਰੋ। ਔਰ ਮੈਂ ਆਪਣੇ ਵੱਲੋਂ ਅੱਜ ਇੱਕ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਮੈਂ ਜੋ ਇਹ ਵੀਡੀਓ ਬਣਾਉਂਦਾ, ਮੇਰੀ ਇਸ ਵੀਡੀਓ ਦਾ ਜੋ ਵੀ ਕਮਾਈ ਹੋਊਗੀ ਔਰ ਮੇਰੇ ਚੈਨਲ ਦੀ ਇਸ ਮਹੀਨੇ ਦੀ YouTube channel ਦੀ ਜੋ ਵੀ ਕਮਾਈ ਹੋਊਗੀ, ਉਹ ਸਾਰੀ ਮੈਂ ਇਹਨਾਂ ਭੈਣ ਭਰਾਵਾਂ ਨੂੰ ਦੇਵਾਂਗਾ ਔਰ ਜਿਹੜੇ ਇਸ ਹੜ੍ਹ ਦੀ ਮਾਰ ਵਿੱਚ ਆਏ ਆ। ਔਰ ਮੇਰੀ ਇਹ ਸਾਰੀ ਇਸ YouTube ਦੇ ਮਹੀਨੇ ਦੀ ਕਮਾਈ ਔਰ ਇਸ ਵੀਡੀਓ ਦੀ ਕਮਾਈ ਇਹਨਾਂ ਭੈਣ ਭਰਾਵਾਂ ਨੂੰ ਦਿੱਤੀ ਜਾਵੇਗੀ। ਅਤੇ ਸੋ ਮੇਰਾ ਭਰਾ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਲੋਕਾਂ ਤੱਕ ਪਹੁੰਚਾਓ, ਕਮੈਂਟ ਕਰੋ। ਕਮੈਂਟ ਕਰਕੇ ਸਾਨੂੰ ਦੱਸੋ ਵੀ ਕਿੱਥੇ ਕਿੱਥੇ ਕਿਸੇ ਨੂੰ ਕੀ ਪ੍ਰੋਬਲਮ ਹੈ। ਜੋ ਵੀ ਮੇਰਾ ਭਰਾ ਭੈਣ ਇਹ ਵੀਡੀਓ ਨੂੰ ਦੇਖਦਾ ਆ, ਦੇਖ ਕੇ ਸ਼ੇਅਰ ਕਰੋ ਔਰ ਦੇਖ ਕੇ ਤੁਹਾਡੇ ਲਾਗੇ ਛਾਗੇ ਜੋ ਵੀ ਕਿਸੇ ਨੂੰ ਇਸ ਚੀਜ਼ ਦੀ, ਇਸ ਕਰਕੇ ਮੇਰਾ ਭਰਾ ਆਪਣਾ ਖਿਆਲ ਰੱਖੋ ਅਤੇ ਜਿਹੜੀ ਇਹ ਇਸ ਟਾਈਮ ਮਾੜੀ ਸਥਿਤੀ ਆ, ਇਹਦੇ ਨਾਲ ਆਪਾਂ ਨੂੰ ਲੜਨਾ ਪੈਣਾ ਔਰ ਆਪਣੇ ਭੈਣ ਭਰਾਵਾਂ ਨੂੰ ਹੌਸਲਾ ਦਿਓ, ਚੜ੍ਹਦੀ ਕਲਾ ਵਿੱਚ ਰਹੋ। ਪੰਜਾਬ 'ਤੇ ਇੱਕ ਵਾਰੀ ਨਹੀਂ, ਬਹੁਤ ਵਾਰ ਇੱਦਾਂ ਦੀਆਂ ਮੁਸੀਬਤਾਂ ਆਈਆਂ ਔਰ ਪੰਜਾਬ ਨੇ ਹੱਸ ਕੇ ਇਹਨਾਂ ਦਾ ਮੁਕਾਬਲਾ ਕੀਤਾ। ਲਹਿੰਦੇ ਪੰਜਾਬ ਅਤੇ ਚੜ੍ਹਦੇ ਪੰਜਾਬ ਨੇ ਸਦਾ ਹੀ ਜਿਹੜੀਆਂ ਇੱਥੇ ਮੁਸੀਬਤਾਂ ਆਈਆਂ, ਇਹਨਾਂ ਨਾਲ ਰਲ ਮਿਲ ਕੇ ਇਹਨਾਂ ਨੂੰ ਨਜਿੱਠਿਆ, ਇਹਨਾਂ ਦਾ ਹੱਲ ਕੀਤਾ। ਇਸ ਕਰਕੇ ਲਹਿੰਦੇ ਪੰਜਾਬ ਵਾਲੇ ਵੀ ਸਾਡੇ ਭਰਾ ਆ ਅਤੇ ਸਾਨੂੰ ਉਹਨਾਂ ਦਾ ਵੀ ਖਿਆਲ ਰੱਖਣਾ, ਉਹ ਸਾਡਾ ਖਿਆਲ ਰੱਖਦੇ ਆ।
ਅਤੇ ਇਸ ਕਰਕੇ ਸਾਰਿਆਂ ਨੂੰ ਮੈਂ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਹਨਾਂ ਭੈਣ ਭਰਾਵਾਂ ਦੀ ਮਦਦ ਕਰੋ ਜੋ ਇਸ ਪਾਣੀ ਦੇ ਜੰਜਾਲ ਵਿੱਚ ਫਸੇ ਆ। ਗੱਲਾਂ ਤਾਂ ਕਰਨ ਨੂੰ ਹੋਰ ਵੀ ਬਹੁਤ ਹੈਗੀਆਂ, ਪਰ ਅੱਜ ਇਸੇ ਮੈਟਰ 'ਤੇ ਗੱਲ ਕੀਤੀ ਜਾਵੇ ਤਾਂ ਠੀਕ ਹੈ ਅਤੇ ਵਧੀਆ ਲੱਗਦੀ ਹੈ, ਅਤੇ ਹੋਰ ਗੱਲਾਂ ਕਿਤੇ ਤੁਹਾਡੇ ਨਾਲ ਫੇਰ ਕਰਾਂਗੇ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿੰਨੇ ਵੀ ਮੇਰੇ ਭਰਾ ਆ, ਭੈਣਾਂ ਆ, ਸਾਡੇ ਨਾਲ ਜੁੜੋ ਅਤੇ ਇਹਨਾਂ ਦੇ ਜਿੱਦਾਂ ਕਿ ਅਸੀਂ ਤੁਹਾਡੇ ਸਹਿਯੋਗ ਨਾਲ ਆਪਣੇ ਇਹਨਾਂ ਭੈਣ ਭਾਈਆਂ ਦੀ ਹੈਲਪ ਕਰ ਸਕੀਏ। ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖੋ। ਮੈਂ ਤੁਹਾਡਾ Kinda Dhesi.